ਨਾ ਬੱਲਾ, ਸਾਡੀ ਖੇਡ ਕੱਲੇ ਨੂੰ ਕੱਲਾ। ਅੱਜ ਅਸੀਂ ਖਲੋਤੇ ਹੋਏ ਹਾਂ ਜੀ ਸਾਡੀ Nadala ਦੀ ਸਰਕਾਰੀ ਸਕੂਲ ਦੀ ਗਰਾਊਂਡ ਦੇ ਵਿੱਚ। ਇੱਕ ਨਾਲ ਸਾਡੇ ਵੀਰ, ਸਾਡੇ ਪਿੰਡ ਹਲਕਾ ਭੁਲੱਥ ਦੇ ਵਿੱਚ ਹੀ ਪਿੰਡ ਆ, ਭੁਲੱਥ ਪਿੰਡ ਆ ਜੀ, ਸ਼ਹਿਰ ਹੀ ਆਪਾਂ ਕਹਿ ਸਕਦੇ, ਭੁਲੱਥ ਨਹੀਂ ਕਹਿ ਸਕਦੇ। ਅੱਜ ਬਾਈ ਨੂੰ ਅਸੀਂ ਪਹਿਲੀ ਵਾਰੀ ਵੇਖਿਆ ਇਸ ਗਰਾਊਂਡ ਦੇ ਵਿੱਚ ਪ੍ਰੈਕਟਿਸ ਕਰਦੇ ਆ। ਆਪਾਂ ਤੁਹਾਨੂੰ ਤੁਹਾਡੇ ਅਸੀਂ ਰੂਬਰੂ ਕਰਾਉਣ ਜਾ ਰਹੇ ਹਾਂ ਬਾਈ ਦਾ। ਬਾਈ ਜੀ, ਕੀ ਨਾਂ ਤੁਹਾਡਾ?
ਹਰਜਿੰਦਰ ਸਿੰਘ ਜੀ।
ਭਾਜੀ, ਪਿੰਡ ਕਿਹੜਾ ਬਾਈ ਤੁਹਾਡਾ?
ਭੁਲੱਥ, ਭੁਲੱਥ ਜੀ।
ਅੱਛਾ ਭਾਜੀ, ਇਹ ਕਬੱਡੀ ਦੇ ਵਿੱਚ ਕਿੱਦਾਂ ਫਿਰ ਆਣਾ ਹੋਣਾ ਹੋਇਆ ਫਿਰ ਮਤਲਬ ਕਿ?
ਕਬੱਡੀ 'ਚ ਏਦਾਂ ਹੀ ਭਾਈ, ਆਪਣੇ ਲਾਗੇ ਜਿੱਦਾਂ ਟੂਰਨਾਮੈਂਟ ਹੁੰਦੇ ਆ ਹਨਾ, ਵਧੀਆ ਟੂਰਨਾਮੈਂਟ ਹੁੰਦਾ, ਉੱਥੋਂ ਹੀ ਆਪਾਂ ਨੂੰ ਜ਼ਿਆਦਾ ਸ਼ੌਂਕ ਪੈ ਗਿਆ।
ਹਾਂਜੀ, ਹਾਂਜੀ।
ਤੇ ਥੋੜ੍ਹੀ ਰੈਸਟ ਤੋਂ ਬਾਅਦ ਆਪਰੇਟ ਹੋਇਆ ਸੀ ਗੋਡੇ ਦਾ, ਫੇਰ ਸ਼ੁਰੂ ਕੀਤੀ ਹੈ।
ਅੱਛਾ, ਪਹਿਲਾਂ ਮਤਲਬ ਤੁਸੀਂ ਭਲਵਾਨੀ ਕਰਦੇ ਰਹੇ ਕਿ ਜਾਂ ਕਬੱਡੀ 'ਚ ਹੀ ਸ਼ੁਰੂ ਤੋਂ?
ਪਹਿਲਾਂ ਭਾਈ ਰੈਸਲਿੰਗ ਕਰਦਾ ਸੀ ਤੇ ਹੁਣ ਸਾਲ ਕੁ ਹੋਇਆ ਕਬੱਡੀ 'ਚ ਆਇਆ ਨੂੰ।
ਅੱਛਾ, ਅੱਛਾ।
ਹਾਂਜੀ, ਹਾਂਜੀ।
ਤੇ ਕਿੰਨੇ ਕਿਲੋ ਵਰਗ ਦੀ ਕਬੱਡੀ ਜਿਹੜੀ ਖੇਡਣੀ ਸ਼ੁਰੂ ਕੀਤੀ ਸੀ, ਜਿੱਦਾਂ ਮਤਲਬ ਕਿ ਸਕੂਲ ਟਾਈਮ ਹੀ ਸ਼ੁਰੂ?
ਨਹੀਂ ਭਾਈ, ਓਪਨ ਹੀ ਕੀਤੀ, 100 ਆ ਮੇਰਾ ਵੇਟ।
100, ਮਤਲਬ ਕੁਇੰਟਲ ਹੀ ਭਾਰ ਹੈ ਤੁਹਾਡਾ?
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ। ਤੇ ਕਿਹੜੇ ਸਕੂਲ ਦੇ ਵਿੱਚ ਜਿਹੜੀ ਤੁਸੀਂ ਪੜ੍ਹਾਈ ਜਿਹੜੀ ਆਪਣੀ ਕੀਤੀ?
ਇਹ ਭੁਲੱਥ ਹੀ ਭਾਜੀ ਕੀਤੀ ਆ, ਸਕੂਲ ਤੇ ਕਾਫੀ ਚੇਂਜ ਕੀਤੇ ਆ।
ਅੱਛਾ, ਅੱਛਾ।
ਤੇ ਭੁਲੱਥ ਹੀ ਪੜ੍ਹਾਈ ਤੇ ਭਾਈ ਕਿੰਨੇ ਚਿਰ ਦੀ ਕਲੀਅਰ ਹੋਈ ਆ।
ਤੇ ਘਰਦਿਆਂ ਦੀ ਸਪੋਰਟ ਦੀ ਗੱਲ ਕਰੀਏ ਤੇ ਕਿੰਨੀ ਕੁ ਘਰਦਿਆਂ ਦੀ ਸਪੋਰਟ ਹੈ ਮਤਲਬ ਕਿ ਹੁਣ?
ਘਰਦਿਆਂ ਦੀ ਪੂਰੀ ਭਾਈ, ਡੈਡੀ ਨੇ ਲਾਇਆ, ਉਹਨਾਂ ਦੀ ਸਪੋਰਟ ਆ। ਤੇ ਘਰਦਿਆਂ ਦੀ ਪੂਰੀ।
ਤੇ ਜਦੋਂ ਤੁਸੀਂ ਕਬੱਡੀ ਖੇਡਣੀ ਸ਼ੁਰੂ ਕੀਤੀ ਸੀ, ਪਿੰਡ ਵੱਲੋਂ ਸ਼ੁਰੂਆਤ ਕੀਤੀ ਕਿ ਜਾਂ ਮਤਲਬ ਕਿਸੇ ਕਲੱਬ ਵੱਲੋਂ ਖੇਡਣੀ ਸ਼ੁਰੂ ਕੀਤੀ ਜਿੱਦਾਂ?
ਨਹੀਂ, ਨਹੀਂ ਭਾਈ, ਪਿੰਡ ਵਾਰੀ ਅਜੇ ਖੇਡਦੇ ਆ, ਇਹ ਨਵੇਂ ਆ ਨਾ, ਮਤਲਬ ਥੋੜ੍ਹਾ ਟਾਈਮ ਹੀ, ਇੱਕ ਦੋ ਮੈਚ ਕਲੱਬਾਂ ਦੇ ਖੇਡੇ ਆ, ਪਿੰਡ ਵਾਰੀ ਖੇਡਦੇ ਆ ਭਾਈ।
ਕਲੱਬਾਂ ਦੇ ਹਜੇ ਥੋੜ੍ਹਾ ਟਾਈਮ ਹੀ ਹੋਇਆ ਤੁਹਾਨੂੰ? ਕਿੰਨੇ ਕੁ ਮੈਚ ਖੇਡ ਚੁੱਕੇ ਹੋ ਜਿੱਦਾਂ ਕਲੱਬਾਂ, ਕਿਹੜੀ ਕਲੱਬ ਵੱਲੋਂ ਖੇਡੇ ਸੀ?
ਭਾਈ ਦੋ ਤਿੰਨ, ਜਿੱਦਾਂ ਜਿੱਧਰੋਂ ਮੌਕਾ ਮਿਲਦਾ ਸੀ, ਅਜੇ ਨਵੇਂ ਆ। ਤੇ ਕੱਲ੍ਹ ਹੀ ਅਜੇ ਕੋਚ ਸਾਹਿਬ ਕੋਲ ਆਉਣਾ ਸ਼ੁਰੂ ਕੀਤਾ, ਮਿਹਨਤ ਬਹੁਤ ਵਧੀਆ।
ਭਾਈ, ਉਹ ਤਾਂ ਤੁਸੀਂ ਕੋਈ ਕਲੱਬ ਵੱਲੋਂ ਖੇਡੇ ਆ, ਆਪਣਾ ਜ਼ੋਰ ਦਿਖਾਇਆ ਕਬੱਡੀ ਦਾ, ਜਿੱਦਾਂ ਤੁਹਾਡਾ ਸਰੀਰ ਆ ਪੂਰਾ?
ਭਾਈ ਦੋ ਤਿੰਨ ਕਲੱਬਾਂ ਵੱਲੋਂ ਜਿੱਧਰੋਂ ਮੌਕਾ ਮਿਲਿਆ ਖੇਡੇ ਆ ਮੈਚ।
ਕਿਹੜੇ ਕਲੱਬ ਵੱਲੋਂ ਖੇਡੇ ਉਦਾਂ?
ਇੱਕ ਭਾਈ ਲਾਗੇ ਆਪਣੇ ਕਾਲੇ ਜਗਰਾਵਾਂ ਵੱਲੋਂ ਖੇਡਿਆ ਸੀਗਾ।
ਅੱਛਾ, ਅੱਛਾ।
ਤੇ ਇੱਥੇ ਬੇਗੋਵਾਲ ਦੇ ਅੱਗੇ ਪਿੰਡ ਆ, ਮੈਨੂੰ ਨਾਂ ਨਹੀਂ ਭਾਈ।
ਸਲੇਮਪੁਰ, ਸਰੂਪਪੁਰ?
ਨਹੀਂ, ਨਹੀਂ, ਮੈਨੂੰ ਉੱਥੇ ਭਾਈ ਸੱਟ ਮੇਰੇ ਲੱਗੀ ਸੀ, ਕੀ ਨਾਂ ਸੀਗਾ ਪਿੰਡ ਦਾ, ਮੈਨੂੰ ਨਾਂ ਨਹੀਂ ਯਾਦ, ਉੱਥੇ ਵੀ ਕਲੱਬ ਵੱਲੋਂ।
ਗੋਡੇ ਤੇ ਲੱਗੇ ਸੀ?
ਹਾਂਜੀ, ਹਾਂਜੀ, ਹਾਂਜੀ।
ਤੁਸੀਂ ਰੇਡਰ ਕਿ ਜਾਫੀ ਹੋ?
ਰੇਡਰ, ਰੇਡਰ ਭਾਜੀ।
ਅੱਛਾ, ਅੱਛਾ, ਅੱਛਾ। ਹਾਂਜੀ। ਅੱਛਾ, ਅੱਛਾ। ਤੇ ਹੁਣ ਤੇ ਜਿੱਦਾਂ ਮਤਲਬ ਹੁਣ ਤੇ ਕਬੱਡੀ ਦੇ ਵਿੱਚ ਪੈਸਾ ਬਹੁਤ ਹੋ ਗਿਆ, ਮਤਲਬ ਬਹੁਤ ਪੈਸਾ ਹੋ ਗਿਆ ਨਾ ਕਬੱਡੀ ਦੇ ਵਿੱਚ, ਮਾਨ ਸਨਮਾਨ ਬਹੁਤ ਮਿਲਦਾ ਵਾ।
ਹਾਂਜੀ, ਹਾਂਜੀ, ਹਾਂਜੀ ਭਾਜੀ।
ਕਦੀ ਸੋਚਿਆ ਸੀ ਕਿ ਏਦਾਂ ਕਬੱਡੀ ਚੱਕੀ, ਮਤਲਬ ਜਿਹੜੇ ਸਾਡੇ NRI ਬਾਹਰ ਬੈਠੇ ਨੇ, ਉਹ ਕਬੱਡੀ ਨੂੰ ਚੱਕਣਗੇ, ਉਤਸ਼ਾਹ ਕਰਨਗੇ ਕਬੱਡੀ ਨੂੰ?
ਨਹੀਂ, ਨਹੀਂ ਭਾਜੀ, ਪਹਿਲਾਂ ਨਾਲੋਂ ਤਾਂ ਬਹੁਤ ਚੇਂਜ ਆ, ਪਹਿਲਾਂ ਨਾਲੋਂ ਬਹੁਤ ਚੇਂਜ ਹੋ ਗਿਆ।
ਮਤਲਬ ਪਹਿਲਾਂ ਕੱਚਿਆਂ ਮੈਦਾਨਾਂ 'ਚ ਕਬੱਡੀ ਹੁੰਦੀ ਸੀ, ਤੇ ਹੁਣ ਡਾਲਰਾਂ 'ਚ ਆਪਣੀਆਂ ਗੱਡੀਆਂ ਦਿੱਤੀਆਂ ਜਾਂਦੀਆਂ, ਘੋੜੇ ਵੀ ਦਿੱਤੇ ਜਾਂਦੇ ਆ, ਮੱਝਾਂ ਵੀ ਦਿੱਤੀਆਂ ਜਾਂਦੀਆਂ, ਇੱਥੇ ਤੱਕ ਕੰਪੈਨਾਂ ਵੀ ਦਿੱਤੀਆਂ ਜਾਂਦੀਆਂ ਕਬੱਡੀ 'ਚ।
ਹਾਂਜੀ, ਹਾਂਜੀ, ਤਦੇ ਭਾਈ ਫੇਰ ਜਿੱਦਾਂ ਮੁੰਡੇ ਆਉਂਦੇ ਆ, ਉਹਨਾਂ ਨੂੰ ਸ਼ੌਂਕ ਪਿਆ ਵਾ ਹਨਾ ਵੀ ਕਬੱਡੀ 'ਚ ਫਿਊਚਰ ਹੈਗਾ ਵਾ।
ਅੱਛਾ, ਅੱਛਾ, ਅੱਛਾ।
ਹਾਂਜੀ, ਹਾਂਜੀ।
ਤੇ ਨਡਾਲੇ ਦੀ ਸਰਕਾਰੀ ਸਕੂਲ ਦੀ ਗਰਾਊਂਡ 'ਚ ਫਿਰ ਕਿੱਦਾਂ ਤੋਂ ਆਉਣਾ ਸ਼ੁਰੂ ਕੀਤਾ?
ਵਧੀਆ ਭਾਜੀ, ਉੱਥੇ ਆਪਾਂ ਨੂੰ ਕੋਈ ਜਿੱਦਾਂ ਭੁਲੱਥ ਇਕੱਲੇ ਲਾਉਂਦੇ ਭਾਜੀ, ਕੋਚ ਹੈ ਨਹੀਂ ਇੱਥੇ, ਕੋਚ ਸਾਹਿਬ ਵਧੀਆ ਵਾ, ਜਿੱਦਾਂ ਲਵੀ ਭਾਜੀ, ਛੋਟੂ ਭਾਜੀ ਹੁਣੀ, ਉਹਨਾਂ ਨਾਲ ਵੀ ਬਹੁਤ ਪਿਆਰ ਆ, ਉਹ ਵੀ ਬਹੁਤ ਸਪੋਰਟ ਕਰਦੇ ਆ।
ਅੱਛਾ, ਅੱਛਾ।
ਭਾਜੀ ਵੀ ਕੱਲ੍ਹ ਛੋਟੂ ਭਾਜੀ ਹੁਣੀ ਆਏ ਸੀ, ਦੱਸ ਕੇ ਗਏ ਵੱਖਰਾ।
ਹਾਂ, ਹਾਂ, ਹਾਂ।
ਤੇ ਇਹਨ ਕੋਚ ਸਾਹਿਬ ਵੀ ਜਿੱਦਾਂ ਬਹੁਤ ਵਧੀਆ ਪ੍ਰੈਕਟਿਸ ਕਰਾਉਂਦੇ ਆ।
ਅੱਛਾ, ਅੱਛਾ, ਬੱਗਾ ਭਾਜੀ ਵਧੀਆ ਪ੍ਰੈਕਟਿਸ ਕਰਾਉਂਦੇ ਆ ਨਾ?
ਹਾਂਜੀ, ਹਾਂਜੀ ਭਾਜੀ, ਆਪਾਂ ਪੱਕੇ ਹੀ ਆ, ਜਿੱਦਾਂ ਇੱਥੇ ਹੀ ਲਾਉਣੀ ਆ।
ਤੇ ਭਾਜੀ, ਤੁਹਾਡੀ ਕੋਈ ਡਾਈਟ ਕੀ ਹੈ, ਜਿੱਦਾਂ ਤੁਹਾਡਾ ਸਰੀਰ ਪੂਰਾ ਫਿੱਟ ਹੈ?
ਡਾਈਟ ਭਾਈ ਦੇਸੀ ਆ, ਜਿੱਦਾਂ ਡਾਈਟ ਉਹੀ ਜੋ ਘਰ ਦਾ ਭਾਈ ਦੁੱਧ ਦਹੀਂ ਹੁੰਦਾ ਵਾ।
ਅੱਛਾ, ਅੱਛਾ, ਅੱਛਾ।
ਹਾਂਜੀ।
ਤੁਹਾਡਾ ਮਨਪਸੰਦ ਰੇਡਰ ਕਿ ਜਾਫੀ ਕਿਹੜਾ ਹੋਇਆ, ਉਹ ਵੀ ਥੋੜ੍ਹੀ ਜਿਹੀ ਦਰਸ਼ਕਾਂ ਨਾਲ ਸਾਂਝ ਪਾਓ।
ਰੇਡਰ ਭਾਜੀ ਮੇਰਾ ਸੰਦੀਪ ਲੱਲੀਆਂ ਹੈ ਮਨ।
ਨੰਗਲ ਲੱਲੀਆਂ ਵਾਲਾ, ਜਿਹੜਾ ਛਾਲ ਮਾਰਦਾ, ਹਨਾ?
ਹਾਂਜੀ, ਹਾਂਜੀ।
ਠੀਕ, ਠੀਕ। ਤੇ ਜਾਫੀ ਕਿਹੜਾ ਵਾ?
ਜਾਫੀ ਭਾਈ ਜੀਤੀ ਗੁੰਨਰ।
ਜੀਤੀ ਗੁੰਨਰ, ਹਨਾ? ਤੇ ਬਾਈ ਨੂੰ ਖੇਡਦੇ ਵੀ ਦੇਖਿਆ ਸੰਦੀਪ ਲੱਲੀਆਂ ਵਾਲੇ ਨੂੰ?
ਦੇਖਿਆ, ਦੇਖਿਆ, ਬਹੁਤ ਵਾਰ ਦੇਖਿਆ। ਜੀਤੀ ਗੁੰਨਰ ਨੂੰ ਨਹੀਂ ਦੇਖਿਆ, ਉਹਨਾਂ ਨੂੰ ਤੇ ਜਿੱਦਾਂ ਆਪਣਾ ਇਹ 'ਚ ਹੀ ਦੇਖਿਆ ਆ ਭਾਜੀ, ਵੀਡੀਓ 'ਚ ਹੀ, ਤੇ ਸੰਦੀਪ ਭਾਈ ਨੂੰ ਦੇਖਿਆ ਖੇਡਦੇ।
ਲੱਲੀਆਂ ਵਾਲੇ ਨੂੰ ਕਿੱਥੇ ਦੇਖਿਆ ਫਿਰ?
ਕਪੂਰਥਲੇ ਵੀ ਦੇਖਿਆ ਭਾਜੀ, ਅਤੇ ਆਪਣੇ ਲਾਗੇ ਬਾਗੜੀਆਂ ਵੀ।
ਮਤਲਬ ਕਹਿੰਦੇ ਉਹਨਾਂ ਦੀ ਛਾਲ ਦੇ ਕਿੰਨੇ ਕਿੰਨੇ ਪੈਸੇ ਲੱਗ ਜਾਂਦੇ ਹੁੰਦੇ ਸੀ ਜਦੋਂ ਉਹ ਖੇਡਦੇ ਹੁੰਦੇ ਸੀ ਕਬੱਡੀ ਦੇ ਗਰਾਊਂਡਾਂ ਦੇ ਵਿੱਚ, ਹਨਾ?
ਹਾਂਜੀ, ਹਾਂਜੀ, ਬਹੁਤ ਕਰੇਜ਼ ਸੀ ਭਾਜੀ ਉਹਨਾਂ ਦਾ, ਬਹੁਤ ਫੈਨ ਫੋਲੋਇੰਗ ਬਹੁਤ ਜ਼ਿਆਦਾ ਸੀ।
ਮਤਲਬ ਉਹਨਾਂ ਨਾਲ ਦੇਖ ਕੇ ਕਬੱਡੀ ਜਿਹੜੀ ਸ਼ੁਰੂ ਕੀਤੀ ਤੁਸੀਂ, ਹਨਾ?
ਹਾਂਜੀ, ਹਾਂਜੀ, ਹਾਂਜੀ ਭਾਜੀ।
ਠੀਕ, ਤੇ ਏਦਾਂ ਹੀ ਮਤਲਬ ਕਬੱਡੀ ਦੇ ਨਾਲ ਜੁੜੇ ਰਹੋਗੇ, ਹਨਾ?
ਠੀਕ ਹੈ, ਠੀਕ ਹੈ ਭਾਜੀ।
ਠੀਕ ਹੈ ਜੀ। ਤੇ ਬਹੁਤ ਵਧੀਆ ਬਾਈ ਨੇ ਜਿਹੜੀ ਆਪਣੀ ਗੱਲਬਾਤ ਸਾਂਝੀ ਕੀਤੀ। ਅੱਜ ਅਸੀਂ ਪਹੁੰਚੇ ਸੀ ਨਡਾਲਾ ਦੀ ਸਰਕਾਰੀ ਸਕੂਲ ਦੀ ਗਰਾਊਂਡ ਦੇ ਉੱਤੇ। ਬਾਈ ਮੈਂ ਅੱਜ ਦੇਖਿਆ ਤੇ ਬਹੁਤ ਵਧੀਆ ਸਰੀਰ ਵੀ ਬਹੁਤ ਵਧੀਆ, ਬਣਤਰ ਬਹੁਤ ਵਧੀਆ ਸਰੀਰ ਦੀ। ਤੇ ਲੱਲੀਆਂ ਵਾਲੇ ਸੰਦੀਪ ਦਾ ਫੈਨ ਵਾ ਬਾਈ, ਤੇ ਅਸੀਂ ਵੀ ਚਲੋ ਆਪਾਂ ਵੀ ਉਹਦੇ ਫੈਨ ਆ। ਤੇ ਵੀਡੀਓ ਨਾਲ ਤੁਸੀਂ ਬਣੇ ਰਹੋ ਤੇ ਆਪਾਂ ਗੱਲਬਾਤ ਵੀ ਕਰਾਂਗੇ ਕਬੱਡੀ ਦੇ ਜਿਹੜੀ ਕੋਚਿੰਗ ਇੱਥੇ ਦਿੰਦੇ ਨੇ, ਇਹ ਇੰਟਰਨੈਸ਼ਨਲ ਕਬੱਡੀ ਖਿਡਾਰੀ ਬੱਗਾ ਕੋਚ ਦੀ। ਤੇ ਇੱਥੇ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਜੀ।